ਜਦੋਂ ਜਦ ਮੋਦੀ ਡਰਦਾ ਹੈ ਹਿੰਦੀ ਅੱਗੇ ਕਰਦਾ ਹੈ ਜਦੋਂ ਜਦ ਮੋਦੀ ਡਰਦਾ ਹੈ ਹਿੰਦੀ ਅੱਗੇ ਕਰਦਾ ਹੈ ਜਿਹੜਾ ਜੀ ਕਿ ਅੱਜ ਰੇਡ ਕੀਤੀ ਹੈ ਸੰਜੀਵ अरोड़ा ਜੀ ਜੋ ਕਿ ਸਾਡੇ ਰਾਜ ਸਭਾ ਮੈਂਬਰ ਹੈ ਇਹ ਮੋਦੀ ਸਰਕਾਰ ਦਵਾਉਣਾ ਚਾਹੁੰਦੀ ਆ ਆਮ ਆਦਮੀ ਪਾਰਟੀ ਨੂੰ ਪਹਿਲਾਂ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕਰ ਰੱਖਿਆ ਬਿਨਾਂ ਮਤਲਬ ਤੋਂ ਕੁਝ ਨਹੀਂ ਮਿਲਿਆ ਫਿਰ ਕਾਫੀ ਇਹਨਾਂ ਨੇ ਧੱਕਾਸ਼ਾਹੀ ਕੀਤੀ ਉਹਨਾਂ ਨੂੰ ਮੈਡੀਸਨ ਨਹੀਂ ਪਚਾਈ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ ਹੈਗੇ ਆ ਜਿੰਨੇ ਵੀ ਸਾਰੇ ਨਾਲ ਜੁੜੇ ਹੋਏ ਆ ਇਹ ਸਾਰੇ ਮਿਹਨਤ ਨਾਲ ਬਣੇ ਹੋਏ ਆ ਇਹ ਹੁਣ ਮਿਹਨਤ ਇਹਨਾਂ ਤੋਂ ਜਰੀਆਂ ਨਹੀਂ ਜਾਂਦੀਆਂ ਉਹਨਾਂ ਦਬਾਉਣਾ ਚਾਹੁੰਦੇ ਆ ਉਹਦੇ ਕਰਕੇ ਧੱਕਾਸ਼ਾਹੀ ਕਰ ਰਹੀ ਐ ਖਾਸ ਕਰ Rajya Sabha Sansad member ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਤੁਹਾਨੂੰ ਲੱਗਦਾ ਕਿ ਕਿਸੇ ਪਾਰਟੀ ਦੇ ਦਬਾਅ ਬਣਾਉਣ ਦੀ ਕੋਸ਼ਿਸ਼ ਹੈ ਪਾਰਟੀ ਤਾਂ ਸ਼ੁਰੂ ਤੋਂ ਹੀ ਦਬਾਅ ਬਣਾ ਰਿਆ ਪਹਿਲਾਂ ਕੇਜਰੀਵਾਲ ਸਾਹਿਬ ਤੋਂ ਬਣਾਇਆ ਪੀਣਾ ਦੇ ਜਿਹੜਾ ਮੇਨ ਹੈਗੇ ਆ ਉਹਨਾਂ ਨੂੰ ਅੰਦਰ ਕਰੀਏ ਲੋਕ ਪਾਰਟੀ ਟੁੱਟ ਜਾਊਗੀ ਹੁਣ ਜਿਹੜੇ ਕੋਈ ਨਾਲ ਚੰਗੇ ਬੰਦੇ ਜੁੜੇ ਹੋਏ ਆ ਉਹਨਾਂ ਨੂੰ ਦਵਾ ਰਹੇ ਕੀ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਸਰਕਾਰ ਖਾਸ ਕਰਕੇ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਕਿਦਾਂ ਰਿਪਲਾਈ ਤੁਹਾਡੇ ਕੋਲ ਹੁੰਦੀ ਆ ਆਮ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੂਰੀ ਮਿਹਨਤ ਕਰ ਰਹੀ ਹੈ ਸਾਰੇ ਹੁਣ ਪੰਚਾਇਤੀ ਚੋਣਾਂ ਹੈਗੀਆਂ ਇਹਦੇ ਵਿੱਚ ਵੀ ਪਤਾ ਲੱਗ ਜਾਊਗਾ ਸਾਰੇ ਲੋਕ ਨਾਲ ਜੁੜੇ ਹੋਏ ਆ ਜਿੰਨਾ ਮਰਜ਼ੀ ਤੱਕਾ ਕਰ ਲੈਣ ਲੋਕ ਅੱਜਕੱਲ ਨਿਆਣੇ ਨਹੀਂ ਤੁਹਾਡੇ ਮੀਡੀਆ ਦੇ ਪ੍ਰਭਾਵਾਂ ਦੇ ਥਰੂ ਸਾਰਾ ਕੁਝ ਪਤਾ ਲੱਗ ਰਿਹਾ ਲੋਕਾਂ ਨੂੰ ਅੱਜ ਕੱਲ ਹਰ ਇੱਕ ਮੋਬਾਈਲ ਤੇ ਦੇਖ ਰਿਹਾ ਕਿੱਥੇ ਕਿੱਥੇ ਧੱਕਾ ਕਰ ਰਿਆ ਲੋਕ ਉਹਨੇ ਜਾਗਰੂਕ ਹੋ ਰਹੇ ਆ ਉਹਨਾਂ ਇਹ ਪਿੱਛੇ ਹੋ ਰਹੀ ਹੈ ਰੇਡ ਪਈ ਆ ਸਾਡੇ ਜਿਹੜੇ ਮਾਨਯੋਗ ਐਮਪੀ ਨੇ ਰਾਜ ਸਭਾ ਮੈਂਬਰ ਸਨੀਵਰ ਰੋੜੇ ਦੇ ਇੱਥੇ ਦਫ਼ਤਰ ਦੇ ਬਾਹਰ ਪਈ ਆ ਸਾਨੂੰ ਕੋਈ ਸਮਝ ਨਹੀਂ ਆ ਰਹੀ ਹੈ ਕਿ ਇਹ ਰੇਡਾਂ ਕਿਸ ਚੀਜ਼ਾਂ ਪੈ ਰੀਆਂ ਨੇ ਹੁਣ ਤੱਕ ਜਿੰਨੀਆਂ ਵੀ ਰੇਡਾਂ ਪਈਆਂ ਨੇ ਚਾਹੇ ਸ਼੍ਰੀ ਅਰਵਿੰਦ ਕੇਜੀਵਾਲ ਦੇ ਜਿਹਦੇ ਖਿਲਾਫ ਪਈਆਂ ਹੁਣ ਚਾਹੇ ਸਤਿੰਦਰ ਜੈਨ ਦੇ ਖਿਲਾਫ ਪਈਆਂ ਹੁਣ ਚਾਹੇ ਮਨੀਸ਼ ਉਸੇ ਦੇ ਖਿਲਾਫ ਰੇਡਾਂ ਪਈਆਂ ਹੁਣ ਹੁਣ ਤੱਕ ਇਹਦੀ ਨੂੰ ਅਜ ਤੱਕ ਕਦੇ ਵੀ ਕੁਝ ਇਹ ਸਿਰਫ ਆਮ ਆਦੀ ਪਾਰਟੀ ਨੂੰ ਡੈਮੇਜ ਕਰਨਾ ਚਾਹੁੰਦੇ ਨੇ ਹੋਰ ਬੀਜੇਪੀ ਦਾ ਕੋਈ ਮਕਸਦ ਨਹੀਂ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਸੀਗੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਰੰਧ ਕੇਜੀ ਰਵਾਲ ਜਿਹਨੂੰ ਸਮਨ ਭੇਜ-ਭੇਜ ਕੇ ਭੇਜ-ਭੇਜ ਕੇ ਬਾਅਦ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਸਿਰਫ ਇੱਕੋ ਹੀ ਪਾਲਿਸੀ ਹੈਗੀ ਬੀਜੇਪੀ ਦੀ ਤੱਕੇਸ਼ਾਹੀ ਔਰ ਆਪਣਾ ਇਥੇ ਪੰਜਾਬ ਦੇ ਆਧਾਰ ਮਜ਼ਬੂਤ ਕਰਦਾ ਪਰ ਅਸੀਂ ਬੀਜੇਪੀ ਨੂੰ ਕਹਿਣਾ ਚਾਹੁੰਦੇ ਆ ਇਹ ਜਿੰਨੀ ਮਰਜ਼ੀ ਤੱਕੇਸ਼ਾਈ ਕਰ ਲੈ ਜਿੰਨਾ ਮਰਜ਼ੀ ਜ਼ੁਲਮ ਸਾਡੇ ਤੇ ਢਾਲਵੇ ਜਿੰਨੇ ਮਰਜ਼ੀ ਸਾਨੂੰ ਜਿਲ੍ਹੇ ਤੋਂ ਸੁੱਟ ਦੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਸਾਡੇ ਆਮ ਆਦਮੀ ਪਾਰਟੀ ਦੇ ਨੇਤਾ ਨੇ ਉਹ ਝੁਕਣ ਵਾਲੇ ਨਹੀਂ ਹੈ ਹਮੇਸ਼ਾ ਜ਼ੁਲਮ ਦੇ ਖਿਲਾਫ ਲੜੇ ਸੀਗੇ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਲੜਦੇ ਰਹਿਣਗੇ ਆਮ ਆਦਮੀ ਪਾਰਟੀ ਜਿਹੜੀ ਹੈ ਆਮ ਲੋਕਾਂ ਦੀ ਇੱਕ ਸਰਕਾਰ ਹੈਗੀ ਹੈ ਇਮਾਨਦਾਰ ਪਾਰਟੀ ਹੈਗੀ ਆ ਐਸੀ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੀ ਰਹੇਗੀ ਇਹ ਚਾਹੇ ਜਿੰਨਾ ਮਰਜ਼ੀ ਅੱਧਾ ਕਰਦੇ ਜਿੱਦਾਂ ਮਰਜੀ ਇਹ ਜ਼ੋਰ ਲਾ ਰਣ। ਜਦ ਜ ਮੋਦੀ ਡਰਦਾ ਹੈ ਹਿੰਦੀ ਅੱਗੇ ਕਰਦਾ ਹੈ। ਜਦ ਜ ਮੋਦੀ ਡਰਦਾ ਹੈ ਹਿੰਦੀ ਅੱਗੇ ਕਰਦਾ ਹੈ। ਜਿਹੜਾ ਜੀ ਕਿ ਅੱਜ ਰੇਡ ਕੀਤੀ ਹੈ ਸੰਜੀਵ अरोड़ा ਜੀ ਜੋ ਕਿ ਸਾਡੇ ਰਾਜ ਸਭਾ ਮੈਂਬਰ ਹੈ। ਇਹ ਮੋਦੀ ਸਰਕਾਰ ਦਵਾਉਣਾ ਚਾਹੁੰਦੀ ਆ ਆਮ ਆਦਮੀ ਪਾਰਟੀ ਨੂੰ ਪਹਿਲਾਂ ਵੀ ਅਰਵਿੰਦ ਕੇਜਰੀਵਾਲ ਜਿਹਨੂੰ ਅੰਦਰ ਕਰ ਰੱਖਿਆ ਬਿਨਾਂ ਮਤਲਬ ਤੋਂ ਕੁਛ ਨਹੀਂ ਮਿਲਿਆ ਫਿਰ ਕਾਫੀ ਇਹਨਾਂ ਨੇ ਧੱਕਾਸਾਹੀ ਕੀਤੀ ਉਹਨਾਂ ਨੂੰ ਮੈਡੀਸਨ ਨਹੀਂ ਪਚਾਈ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ ਹੈਗੇ ਜਿੰਨੇ ਵੀ ਸਾਰੇ ਨਾਲ ਜੁੜੇ ਹੋਏ ਆ ਇਹ ਸਾਰੇ ਮਿਹਨਤ ਨਾਲ ਬਣੇ ਹੋਏ ਆ ਇਹ ਹੁਣ ਮਿਹਨਤਾਂ ਨਾਲ ਤੋਂ ਜਰੀਆਂ ਨਹੀਂ ਜਾਂਦੀਆਂ ਉਹਨਾਂ ਦਬਾਉਣਾ ਚਾਹੁੰਦੇ ਆ ਉਹਦੇ ਕਰਕੇ ਧੱਕਾਸਾਹੀ ਕਰੀ ਐ ਖਾਸ ਕਰ Rajya Sabha Sansad member ਨੂੰ ਵੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਤੁਹਾਨੂੰ ਲੱਗਦਾ ਕਿ ਕਿਸੇ ਹੋਰ ਪਾਰਟੀ ਦੇ ਦਬਾਅ ਬਣਾਉਣ ਦੀ ਕੋਸ਼ਿਸ਼ ਹੈ ਪਾਰਟੀ ਤਾਂ ਸ਼ੁਰੂ ਤੋਂ ਹੀ ਦਬਾਅ ਬਣਾ ਰਹੀ ਐ ਪਹਿਲਾਂ ਕੇਜਰੀਵਾਲ ਸਾਹਿਬ ਤੋਂ ਬਣਾਇਆ ਪੀਣਾ ਜਿਹੜੇ ਮੇਨ ਹੈਗੇ ਆ ਉਹਨਾਂ ਨੂੰ ਅੰਦਰ ਕਰੀਏ ਲੋਕ ਪਾਰਟੀ ਟੁੱਟ ਜਾਊਗੀ ਹੁਣ ਜਿਹੜੇ ਕੋਈ ਨਾਲ ਚੰਗੇ ਬੰਦੇ ਜੁੜੇ ਹੋਏ ਆ ਉਹਨਾਂ ਨੂੰ ਦਵਾ ਰਹੇ ਕੀ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਸਰਕਾਰ ਖਾਸ ਕਰਕੇ ਪੰਜਾਬ ਦੀ ਅਗਰ ਮੈਂ ਗੱਲ ਕਰਾਂ ਤਾਂ ਕਿੱਦਾਂ ਰਿਪਲਾਈ ਤੁਹਾਡੇ ਵੱਲੋਂ ਆਮ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੂਰੀ ਮਿਹਨਤ ਕਰ ਰਹੀ ਹੈ ਸਾਰੇ ਹੁਣ ਪੰਚਾਇਤੀ ਚੋਣਾਂ ਆ ਗਈਆਂ ਇਹਦੇ ਵਿੱਚ ਵੀ ਪਤਾ ਲੱਗ ਜੂਗਾ ਸਾਰੇ ਲੋਕ ਨਾਲ ਜੁੜੇ ਹੋਏ ਆ ਜਿੰਨਾ ਮਰਜ਼ੀ ਧੱਕਾ ਕਰ ਲੈਣ ਲੋਕ ਅੱਜਕੱਲ ਨਿਆਣੇ ਨਹੀਂ ਤੁਹਾਡੇ ਮੀਡੀਆ ਦੇ ਪ੍ਰਵਾਹਾਂ ਦੇ ਥਰੂ ਸਾਰਾ ਕੁਝ ਪਤਾ ਲੱਗ ਰਿਹਾ ਲੋਕਾਂ ਨੂੰ ਅੱਜਕੱਲ ਹਰੇਕ ਮੋਬਾਈਲ ਤੇ ਦੇਖ ਰਿਹਾ ਕਿੱਥੇ ਕਿੱਥੇ ਧੱਕਾ ਕਰ ਰਿਹਾ ਲੋਕ ਉਹਨੇ ਜਾਗਰੂਕ ਹੋ ਰਹੇ ਆ ਉਹਨਾ ਇਹ ਪਿੱਛੇ ਹੋ ਰਹੀ ਹੈ ਰੇਡ ਪਈ ਆ ਸਾਡੇ ਜਿਹੜੇ ਮਾਨਯੋਗ ਐਮਪੀ ਨੇ ਰਾਜ ਸਭਾ ਮੈਂਬਰ ਸਨੀਵਰ ਰੋੜੇ ਦੇ ਇੱਥੇ ਦਫ਼ਤਰ ਦੇ ਬਾਹਰ ਪਈ ਆ ਸਾਨੂੰ ਕੋਈ ਸਮਝ ਨਹੀਂ ਆ ਰਹੀ ਹੈ ਕਿ ਇਹ ਰੇਡਾਂ ਕਿਸ ਚੀਜ਼ਾਂ ਪੈ ਰਹੀਆਂ ਨੇ ਹੋਂ ਤੱਕ ਜਿੰਨੀਆਂ ਵੀ ਰੇਡਾਂ ਪਈਆਂ ਨੇ ਚਾਹੇ ਸ਼੍ਰੀ ਅਰਿੰਦ ਕੇਜੀਵਾਲ ਦੇ ਜਿਹਦੇ ਖਿਲਾਫ ਪਈਆਂ ਹੁਣ ਚਾਹੇ ਸਤਿੰਦਰ ਜੈਨ ਦੇ ਖਿਲਾਫ ਪਈਆਂ ਹੁਣ ਚਾਹੇ ਮਨੀਸ਼ ਉਸੇ ਖਿਲਾਫ ਰੇਡਾਂ ਪਈਆਂ ਹੁਣ ਹੋਂ ਤੱਕ ਇਹਨਾਂ ਨੂੰ ਅਜ ਤੱਕ ਕਦੇ ਵੀ ਕੁਝ ਨਹੀਂ ਮਿਲਿਆ ਹੈਗਾ ਇਹ ਸਿਰਫ ਆਮ ਆਦੀ ਪਾਰਟੀ ਨੂੰ ਡੈਮੇਜ ਕਰਨਾ ਚਾਹੁੰਦੇ ਨੇ ਹੋਰ ਬੀਜੇਪੀ ਦਾ ਕੋਈ ਮਕਸਦ ਨਹੀਂ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਆ ਸੀਗੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਰਿੰਦ ਕੇਜੀਵਾਲ ਜੀ ਨੂੰ ਸਮਨ ਭੇਜ ਭੇਜ ਕੇ ਭੇਜ ਭੇਜ ਕੇ ਬਾਅਦ ਚੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਸਿਰਫ ਇੱਕੋ ਹੀ ਪਾਲਿਸੀ ਹੈਗੀ ਬੀ ਆਪਾਂ ਇੱਥੇ ਪੰਜਾਬ ਦੇ ਆਧਾਰ ਮਜ਼ਬੂਤ ਕਰਨਾ ਪਰ ਅਸੀਂ ਬੀਜੇਪੀ ਨੂੰ ਕਹਿਣਾ ਚਾਹੁੰਦੇ ਆ ਇਹ ਜਿੰਨੀ ਮਰਜ਼ੀ ਤੱਕੇਸ਼ਾਈ ਕਰ ਲੈ ਜਿੰਨਾ ਮਰਜ਼ੀ ਜ਼ੁਲਮ ਸਾਡੇ ਤੇ ਢਾਲਵੇ ਜਿੰਨੇ ਮਰਜ਼ੀ ਸਾਨੂੰ ਜਿੱਲਾਂ ਤੋਂ ਸੁੱਟ ਦੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਸਾਡੇ ਆਮ ਆਦਮੀ ਪਾਰਟੀ ਦੇ ਨੇਤਾ ਨੇ ਉਹ ਝੁਕਣ ਵਾਲੇ ਨਹੀਂ ਹੈ ਹਮੇਸ਼ਾ ਜ਼ੁਲਮ ਦੇ ਖਿਲਾਫ ਲੜੇ ਸੀਗੇ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਲੜਦੇ ਰਹਿਣਗੇ ਆਮ ਆਦਮੀ ਪਾਰਟੀ ਜਿਹੜੀ ਹੈ ਆਮ ਲੋਕਾਂ ਦੀ ਇੱਕ ਸਰਕਾਰ ਹੈਗੀ ਹੈ ਇਮਾਨਦਾਰ ਪਾਰਟੀ ਹੈਗੀ ਆ ਐਸੀ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੀ ਰਹੇਗੀ ਇਹ ਚਾਹੇ ਜਿੰਨਾ ਮਰਜ਼ੀ ਤੱਕਾ ਕਰ ਦੇ ਜਿੰਨਾ ਮਰਜ਼ੀ